ਇੱਥੋਂ ਅਸੀਂ ਚੱਲਦੇ ਆ ਕਚਹਿਰੀ ਤੱਕ, 10 ਰੁਪਏ ਸਵਾਰੀ ਆ ਤੇ 10 ਰੁਪਏ ਦੇ ਨਾਲ ਸਾਡਾ ਹੱਕ ਨਹੀਂ ਪੂਰਾ ਹੁੰਦਾ। ਜਿਹੜੇ ਸਵਾਰੀ ਆ ਉਹ 20 ਰੁਪਏ ਕੀਤੀ ਜਾਵੇ ਕਿ ਜੋ ਕਿ ਸਾਡੇ ਬੱਚਿਆਂ ਦਾ ਪੇਟ ਪਾਲਣ ਦਾ ਹੱਕਦਾਰ ਹੋਈਏ। ਕਰਕੇ ਅਣਮਿੱਥੇ ਲਈ ਅਸੀਂ ਹੜਤਾਲ ਕੀਤੀ ਆ ਵੀ ਜਿਹੜੀ 20 ਰੁਪਏ ਸਾਡਾ ਸਵਾਰੀ ਦਾ ਹੱਕ ਬਣਦਾ, ਉਹ ਸਾਨੂੰ ਮਿਲਣਾ ਚਾਹੀਦਾ ਵਾ।
tarn taran ਵਿਖੇ ਈ-ਰਿਕਸ਼ਾ ਚਾਲਕਾਂ ਵੱਲੋਂ ਹੜਤਾਲ ਕਰ ਦਿੱਤੀ ਗਈ ਹੈ, ਜਿਸ ਕਰਕੇ ਆਮ ਲੋਕਾਂ ਨੂੰ ਕਾਫੀ ਪਰੇਸ਼ਾਨੀ ਹੋ ਰਹੀ ਹੈ। ਦੱਸ ਦਿੰਦੇ ਹਾਂ ਕਿ ਅਣਮਿੱਥੇ ਸਮੇਂ ਲਈ ਕੀਤੀ ਗਈ ਹੜਤਾਲ ਦਾ ਕਾਰਨ ਕਿਰਾਏ ਵਿੱਚ ਵਾਧੇ ਨੂੰ ਲੈ ਕੇ ਹੈ। ਈ-ਰਿਕਸ਼ਾ ਚਾਲਕਾਂ ਦੀ ਮੰਗ ਹੈ ਕਿ 10 ਰੁਪਏ ਪ੍ਰਤੀ ਸਵਾਰੀ ਦੇ ਕਿਰਾਏ ਨਾਲ ਉਹਨਾਂ ਦੇ ਪਰਿਵਾਰ ਦਾ ਗੁਜ਼ਾਰਾ ਨਹੀਂ ਹੁੰਦਾ, ਜਿਸ ਤੇ ਚੱਲਦਿਆਂ ਸਵਾਰੀ ਦਾ ਕਿਰਾਇਆ ਹੁਣ 10 ਰੁਪਏ ਤੋਂ ਵਧਾ ਕੇ 20 ਰੁਪਏ ਕਰਨ ਦੀ ਮੰਗ ਕੀਤੀ ਗਈ ਹੈ।
ਸਰ, ਅਸੀਂ ਅੱਜ ਹੜਤਾਲ ਇਸ ਕਰਕੇ ਕੀਤੀ ਆ ਵੀ ਈ-ਰਿਕਸ਼ਾ ਯੂਨੀਅਨ ਸੀਲ ਬਾਜ਼ਾਰ tarn taran ਅਣਮਿੱਥੇ ਲਈ ਇਹ ਹੜਤਾਲ ਕੀਤੀ ਗਈ ਹੈ ਵੀ ਜੋ ਇੱਥੋਂ ਅਸੀਂ ਚੱਲਦੇ ਆ ਕਚਹਿਰੀ ਤੱਕ 10 ਰੁਪਏ ਸਵਾਰੀ ਆ ਤੇ 10 ਰੁਪਏ ਦੇ ਨਾਲ ਸਾਡਾ ਹੱਕ ਨਹੀਂ ਪੂਰਾ ਹੁੰਦਾ, ਕਿਉਂਕਿ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਵੀ ਜਿਹੜੇ ਸਵਾਰੀ ਆ ਉਹ 20 ਰੁਪਏ ਕੀਤੀ ਜਾਵੇ ਕਿ ਜੋ ਕਿ ਸਾਡੇ ਬੱਚਿਆਂ ਦਾ ਪੇਟ ਪਾਲਣ ਦਾ ਹੱਕਦਾਰ ਹੋਈਏ, ਕਿਉਂਕਿ 20 ਰੁਪਏ ਸਵਾਰੀ ਦੇ ਵੇਖੋ amritsar ਦੇ ਵਿੱਚ ਭਾਵੇਂ ਚੜ੍ਹ ਕੇ ਉਤਰ ਜੇ ਤਾਂ ਵੀ 20 ਰੁਪਏ ਸਵਾਰੀ ਚੱਲਦੀ ਆ। ਅਸੀਂ ਇੱਥੋਂ ਚੱਲਦੇ ਆ 8-9 ਕਿਲੋਮੀਟਰ ਤੱਕ, ਸਾਨੂੰ 10 ਰੁਪਏ ਸਵਾਰੀ ਮਿਲਦੀ ਆ। ਇਹ ਕਰਕੇ ਅਣਮਿੱਥੇ ਲਈ ਅਸੀਂ ਹੜਤਾਲ ਕੀਤੀ ਆ ਵੀ ਜਿਹੜੀ 20 ਰੁਪਏ ਸਾਡਾ ਸਵਾਰੀ ਦਾ ਹੱਕ ਬਣਦਾ, ਉਹ ਸਾਨੂੰ ਮਿਲਣਾ ਚਾਹੀਦਾ ਵਾ।
ਮੇਰਾ ਪਿੰਡ ਰੂੜਿਆਂ ਸੜ, ਨਾਮ ਮੇਰਾ ਪ੍ਰੀਤਮ ਸਿੰਘ। ਅਸੀਂ ਭਾਜੀ ਮੰਨ ਲਓ ਜੇ ਸਵਾਰੀ ਖੜਦੇ ਹਾਂ ਰਸੂਲਪੁਰ ਨਹਿਰਾਂ ਦੀ, ਜਿਹੜੀ ਨਹਿਰਾਂ ਦੇ ਪਰਲੇ ਬੰਨੇ ਲਾਉਣੀ ਉਦੋਂ ਲਾਈ ਦੀ, ਪੁਲ ਦੇ ਥੱਲਿਓਂ ਗੱਡੀ ਘੁਮਾ ਕੇ ਫੇਰ ਪੱਟੀ ਮੋੜ ਵਾਲੇ ਪਾ ਕੇ ਲਾਹ ਕੇ ਆਈਦੀ ਆ। ਸਾਨੂੰ 10-11 ਕਿਲੋਮੀਟਰ ਪੈਂਡਾ ਪੈ ਜਾਂਦਾ ਤੇ ਸਵਾਰੀ 10 ਰੁਪਈਏ ਦੇ ਕੇ ਤੇ ਆਂਦੀ ਆ ਵੀ ਬਸ ਸਰ ਜੇ। ਸਾਡਾ ਖਰਚਾ ਮਹਿੰਗਾ ਬੜਾ, ਮਹਿੰਗਾਈ ਬੜੀ ਆ। ਗੱਡੀ ਦੀ ਰਿਪੇਅਰ ਇੱਕ ਟਾਇਰ ਖੋਲ੍ਹਣ ਦਾ 100 ਰੁਪਈਆ ਲੈਂਦੇ ਆ ਤੇ ਜੇ ਉਹਦੇ 'ਚ ਮੰਨ ਲਓ ਲੈਦਰ ਪੈਣੇ ਆ, ਕੋਈ ਬੈਰਿੰਗ ਪੈਣਾ ਵਾ, ਉਹ ਤੁਹਾਡਾ ਆਂਦੇ ਖਰਚਾ ਵੱਖਰਾ ਵਾ। ਖੋਲ ਕੇ ਲਾਤਾ ਵਾ, ਜੇ ਉਦਾਂ ਹੀ ਫਿੱਟ ਕਰਤਾ ਵਾ, ਨਟ ਕੱਸ ਕੇ 100 ਰੁਪਈਆ ਲੈ ਲੈਂਦੇ ਆ। ਇੰਨੀ ਕੁ ਜ਼ਿਆਦੀ ਵੇਰ ਆ, ਸਾਲ ਬਾਹਰ 45,000 ਦੇ ਸਰ ਜੀ ਬੈਟਰੇ ਪੈਣ ਡਏ ਆ। ਮਹਿੰਗਾਈ ਦਿਨੋਂ ਦਿਨ ਜ਼ਿਆਦਾ ਹੁੰਦੀ ਜਾਂਦੀ ਆ। ਬਾਕੀ ਤੁਹਾਨੂੰ ਵੀਰ ਨੇ ਅੱਗੇ ਵੀ ਦੱਸਿਆ ਵੀ ਆਟਾ ਮਹਿੰਗਾ, ਦੁੱਧ ਵੀ, ਸਾਰੇ ਦੇ ਬੰਦੇ ਮਜ਼ਦੂਰੀ ਵਾਲੇ ਸਾਰੇ ਬੰਦੇ ਆ ਤੇ ਬੱਚੇ ਪਾਲਣੇ, 10 ਰੁਪਈਏ ਨਾਲ ਸਾਡਾ ਹੱਕ ਨਹੀਂ ਪੂਰਾ ਹੁੰਦਾ। ਸਵਾਰੀ ਦੇ ਆਂਦੀ 10 ਰੁਪਈਏ ਨਾਲ ਨੂੰ ਘਰ ਤੱਕ ਲਾ ਗਿਆ, ਉਹ ਤੇ ਸਾਡਾ ਇਹਦੇ ਨਾਲ ਹੱਕ ਨਹੀਂ ਪੂਰਾ ਹੁੰਦਾ। ਇਹਦੇ ਕਰਕੇ ਸਾਡੀ ਮੰਗ ਇਹ ਆ 20 ਰੁਪਈਏ ਸਵਾਰੀ ਦਾ ਰੇਟ ਕੀਤਾ ਜਾਵੇ। ਅਸੀਂ ਸਵੇਰ ਦੀ ਹੜਤਾਲ ਕੀਤੀ ਆ ਵੀ ਸਵਾਰੀ ਨਹੀਂ ਚੱਲੂਗੀ। ਸਿਰਫ ਸਾਡੇ ਅਸੀਂ ਆਟੋ ਵਾਲੇ ਸਾਰਿਆਂ ਯੂਨੀਅਨ ਵਾਲਿਆਂ ਨੇ ਸਾਰੇ ਪੰਜਾਂ ਸਾਈਡਾਂ ਤੋਂ, ਗੋਇੰਦਵਾਲ ਬਾਈਪਾਸ ਵਾਲੇ, ਬੱਸ ਸਟੈਂਡ ਵਾਲੇ, amritsar ਬਾਈਪਾਸ ਵਾਲੇ, ਨੂਰ ਦੀ ਅੱਡੇ ਵਾਲੇ, ਸਾਰਿਆਂ ਨੇ, ਬੋੜੀ ਚੌਂਕ ਵਾਲਿਆਂ ਸਾਰਿਆਂ ਹੜਤਾਲ ਕੀਤੀ ਆ ਵੀ 20 ਰੁਪਈਏ ਸਵਾਰੀ ਕੀਤੀ ਜਾਵੇ, ਜਿੱਥੇ 20 ਆ ਉੱਥੇ 30 ਕੀਤੀ ਜਾਵੇ ਤੇ ਰੇਟ ਵਧਾ ਕੇ ਤੇ ਸਾਨੂੰ ਜਿਹੜੀ ਆ ਅਸੀਂ ਸਵਾਰੀ ਖੜਾਂਗੇ। ਸਵਾਰੀ ਹਾਂਜੀ, ਲੋਕਾਂ ਨੂੰ ਵੇਖੋ ਮੁਸ਼ਕਲ ਆਉਣ ਡਈ ਆ ਜੀ। ਅਸੀਂ ਆਪਣੇ ਜਿਹੜੇ ਸਾਡੇ ਬੈਟਰੀ ਵਾਲੇ ਖੜਦੇ, ਅਸੀਂ ਉਹਨਾਂ ਨੂੰ ਡੱਕਣ ਡਏ ਆ। ਲੋਕਾਂ ਨੂੰ ਮੁਸ਼ਕਲ ਆਉਣ ਡਈ। ਅਸੀਂ ਆਨੇ ਤੁਸੀਂ 20 ਰੁਪਏ ਕਿਰਾਇਆ ਦਿਓ ਤੇ ਆਪਦਾ ਬਹਿ ਜਾਓ। ਬੀਬੀਆਂ ਦੀਆਂ ਨਹੀਂ, ਉਹ 10 ਰੁਪਏ ਭਰਨਾ ਤੇ ਕਿਰਾਇਆ ਵੱਧ ਨਹੀਂ ਦੇਣਾ। ਅਸੀਂ ਆਨੇ ਵੀ ਕੱਲ ਇਸੇ ਕਰਕੇ ਅਲੌਸਮੈਂਟ ਕਰਾਈ ਵੀ ਕੱਲ ਤੋਂ ਰੇਟ 20 ਰੁਪਏ ਹੋ ਜਾਣਾ ਜੀ।
ਤੇ ਅਸੀਂ ਵੀਰ ਜੀ ਇਸ ਕਰਕੇ ਹੜਤਾਲ ਕੀਤੀ ਆ ਵੀ ਜਿਹੜਾ ਵੀ ਇੱਥੋਂ ਤਹਿਸੀਲ ਬਾਜ਼ਾਰ ਤੋਂ ਲੱਗ ਕੇ ਜਿੰਨੇ ਵੀ ਆ ਬਾਹਰ ਤੱਕ ਮੁਹੱਲਿਆਂ ਤੱਕ ਸਵਾਰੀ 10 ਰੁਪਏ ਪ੍ਰਤੀ ਦੇ ਰਹੀ ਸਾਨੂੰ, ਅਸੀਂ ਉਹ 10 ਰੁਪਏ ਵਧਾ ਕੇ 20 ਰੁਪਏ ਕਰ ਦਿੱਤੇ ਆ ਕਿ ਜੋ ਕਿ ਸਾਡੇ ਖਰਚੇ ਪੂਰੇ ਨਿਕਲ ਜਾਣ। ਜਿਸ ਤਰ੍ਹਾਂ ਹੁਣ 35 ਰੁਪਏ ਕਿਲੋ ਆਟਾ ਹੀ ਹੋ ਗਿਆ ਭਾਜੀ, ਤੇ 60 65 ਰੁਪਏ ਦੁੱਧ ਮਿਲਦਾ, ਤਾਂ ਸਾਡੇ ਜਿਹੜੇ ਘਰਾਂ ਦੇ ਖਰਚੇ ਜਾਣੀ ਕਿ ਪੂਰੇ ਨਹੀਂ ਹੋ ਰਹੇ। ਉੱਤੋਂ ਸਕੂਲਾਂ ਵਾਲਿਆਂ ਨੇ ਜਿਹੜੀਆਂ ਫੀਸਾਂ ਜਿਹੜੀਆਂ ਉਹ ਵਧਾ ਦਿੱਤੀਆਂ ਵਾ, ਤੇ ਇਸ ਕਰਕੇ ਜਾਣੀ ਕਿ ਪੂਰਾ ਸਾਡਾ ਹੱਕ ਨਹੀਂ ਹੋ ਰਿਹਾ। ਸਾਨੂੰ ਗੱਡੀਆਂ ਵੀ ਸਾਡੀਆਂ ਕਰਜ਼ੇ ਤੇ ਆ, ਇਹ ਕਰਕੇ ਸਾਡਾ ਹੱਕ ਨਹੀਂ ਪੂਰਾ ਹੋ ਰਿਹਾ। ਇਸ ਕਰਕੇ 20 ਰੁਪਏ ਸਵਾਰੀ ਪ੍ਰਤੀ ਅਸੀਂ ਕਰ ਦਿੱਤੀ ਹੈ ਸ਼ਹਿਰ ਦੇ ਵਿੱਚ।
ਈ-ਰਿਕਸ਼ਾ ਵੱਲੋਂ ਕੀਤੀ ਗਈ ਹੜਤਾਲ ਦੇ ਕਾਰਨ ਆਮ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਫਿਲਹਾਲ ਹੁਣ ਵੇਖਣਾ ਹੈ ਕਿ ਈ-ਰਿਕਸ਼ਾ ਚਾਲਕਾਂ ਵੱਲੋਂ ਕੀਤੀ ਗਈ ਹੜਤਾਲ ਕਦੋਂ ਤੱਕ ਚੱਲਦੀ ਹੈ ਤੇ ਇਸ ਮੰਗ ਨੂੰ ਕਦੋਂ ਤੱਕ ਪੂਰਾ ਕੀਤਾ ਜਾਂਦਾ ਹੈ। tarn taran ਤੋਂ ਰਮਨ ਚਾਵਲਾ ਦੀ ਰਿਪੋਰਟ, Amritsar Kesari.